ਇੱਕ ਕਿਤਾਬ तकरीबन 2 ਕੁ ਦਹਾਕੇ ਪਹਿਲਾਂ ਲਿਖੀ ਗਈ ਜੀ ਅੰਗਰੇਜ਼ੀ ਦੀ ਕਿਤਾਬ ਦਾ ਸਿਕਰਟ ਇਹਦੇ ਬੜੇ ਉਲੱਥੇ ਹੋਏ ਹਿੰਦੀ ਵਿੱਚ ਇਹ ਕਿਤਾਬ ਮਿਲ ਜਾਂਦੀ ਹੈ ਰਹਿਸਿਆ ਆਸਟ੍ਰੇਲੀਆ ਦੀ ਬੀਬੀ ਐ ਜਿਨੇ ਕਿਤਾਬ ਲਿਖੀ ਅਸਲ 'ਚ ਉਹਦੇ ਫਾਦਰ ਦੀ ਡੈਥ ਹੋਈ ਉਹ ਇੰਨੀ ਇੱਕ ਸਟ੍ਰੈਸ ਵਿੱਚ ਚਲੀ ਗਈ ਉਹਨੂੰ ਸੁਝੇ ਕੁਝ ਨਾ ਫਿਰ ਉਸ ਔਰਤ ਨੂੰ ਉਸ ਗਮੀ ਵਿੱਚ ਉਸ ਉਦਾਸੀ ਵਿੱਚ ਇੱਕ ਖਿਆਲ ਉੱਭਰਿਆ ਉਹਨੇ ਪੁਰਾਣੇ ਜਿੰਨੇ ਧਰਮ ਗ੍ਰੰਥ ਸੀ ਭਾਵੇਂ ਉਹ ਅਸਾਈਆਂ ਦੇ ਸਨ, ਯਹੂਦੀਆਂ ਦੇ ਸਨ, ਹਿੰਦੂਇਜ਼ਮ ਦੇ ਸਨ। ਉਹਨੇ ਸਾਰੇ ਪੁਰਾਣੇ ਗ੍ਰੰਥ ਬੋਲੇ ਤੇ ਜਿੰਨੇ ਜਿੰਨੇ ਸੋਜਵਾਨ ਵਿਅਕਤੀ ਹੋਏ, ਉਹਨਾਂ ਸਾਰੇ ਵਿਅਕਤੀਆਂ ਦੇ ਉਹਨੇ ਲਿਟਰੇਚਰ ਨੂੰ ਪੜ੍ਹਿਆ। ਫਿਰ ਉਸ ਤੋਂ ਬਾਅਦ ਉਹਨੇ ਕਿਤਾਬ ਲਿਖੀ। ਉਸ ਕਿਤਾਬ ਦਾ ਨਾਮ ਉਹਨੇ ਰੱਖਿਆ ਦਾ ਸਿਕਰਟ ਰਹਸਯ। ਇਸ ਨੂੰ ਸੁਣਨ ਨੂੰ ਥੋੜਾ ਜਿਹਾ ਧਿਆਨ। ਉਹਦੇ ਵਿੱਚ ਉਹ ਗੱਲ ਕਹਿੰਦੀ ਉਹ ਲਿਖਦੀ ਹਾਲਾਂਕਿ ਸਭ ਕੁਝ ਗੁਰੂ ਗ੍ਰੰਥ ਸਾਹਿਬ ਚ ਹੈ। ਉਹ ਗੱਲ ਕਹਿੰਦੀ ਹੈ ਕਿ ਜੋ ਕੁਝ ਤੁਸੀਂ ਸੋਚੋਗੇ ਜੋ ਕੁਝ ਸੋਚੋਗੇ ਉਹ ਚੀਜ਼ ਬਣ ਜਾਏਗੀ ਉਹਦੀ ਕਿਤਾਬ ਹੈ ਸਾਰੀ ਦੋ ਸ਼ਬਦਾਂ ਤੇ ਥਾਟ ਇਸ ਥਿੰਗ ਜੋ ਕੋਈ ਤੁਸੀਂ ਸੋਚੋਗੇ ਉਹ ਸੱਚਮੁੱਚ ਬਣ ਜਾਏਗਾ ਜੀ ਉਹ ਬਣੇਗਾ ਉਹਦੇ ਵਿੱਚ ਥੋੜਾ ਜਿਹਾ ਮੇਰੀ ਬੇਨਤੀ ਧਿਆਨ ਨਾਲ ਸੁਣਿਓ ਉਹ ਕਹਿੰਦੀ ਬੋਲ ਬੋਲ ਨਹੀਂ ਕਹਿ ਰਹੀ ਕਿ ਜੋ ਕੁਝ ਅਸੀਂ ਸੋਚਨਾ ਜਿਹਨੂੰ ਖਿਆਲ ਕਹਿ ਲੋ ਵਿਚਾਰ ਕਹਿ ਲੋ ਥਾਟ ਕਹਿ ਲੋ ਕਹਿੰਦੀ ਜੋ ਸਾਡੇ ਅੰਦਰ ਖਿਆਲ ਪੈਦਾ ਹੁੰਦਾ ਹੈ ਉਦੀ ਫ੍ਰੀਕੁਐਂਸੀ ਹੈ ਹਰ ਖਿਆਲ ਦੀ ਫ੍ਰੀਕੁਐਂਸੀ ਹੈ ਮੰਨ ਲਓ ਮੇਰੇ ਅੰਦਰ 네ਗੇਟਿਵ ਖਿਆਲ ਪੈਦਾ ਹੋਇਆ ਤੇ ਕਮਾਲ ਦੀ ਗੱਲ ਖਿਆਲ ਪੈਦਾ ਹੁੰਦਿਆਂ ਸਕਿੰਟ ਲੱਗਾ ਸਕਿੰਟ ਵਿੱਚ ਵੀ ਮੇਨੂੰ ਖਿਆਲ ਖਿਆਲ ਲਈ ਥੋੜਾ ਲੱਗਦਾ ਸਕਿੰਟ ਵਿੱਚ ਖਿਆਲ ਪੈਦਾ ਹੋਇਆ ਤੇ ਸਾਰਾ ਦਿਨ ਪਰੇਸ਼ਾਨ ਕਿਉਂ ਰਹੇ ਨੇ ਇਹ ਖਿੰਚ ਮਾੜਾ ਖਿਆਲ ਉੱਕ ਗਿਆ 네ਗੇਟਿਵ ਅਪਰੋਚ ਬਣੀ ਤੇ ਸਾਰਾ ਦਿਨ ਉਹ ਕਹਿੰਦੀ ਅਸਲ ਵਿੱਚ ਸਪੇਸ ਖਾਲੀ ਨਹੀਂ ਇਸ ਸਪੇਸ ਵਿੱਚ ਦੁਨੀਆ ਭਰ ਦੇ ਖਿਆਲ ਘੁੰਮਦੇ ਆ ਜੇ ਨੈਗੇਟਿਵ ਅਪਰੋਚ ਰੱਖਾਂਗੇ ਜਿੰਨੇ ਉੱਤੇ ਨੈਗੇਟਿਵ ਖਿਆਲ ਨੇ ਉਹ ਸਾਡੇ ਮਾਈਂਡ ਦੇ ਉੱਤੇ ਆ ਕੇ ਰਿਐਕਟ ਕਰਦੇ ਸੱਚ ਇਸ ਤਰੀ ਹੁੰਦਾ ਹੈ ਸਾਡੇ ਮਨ ਨੂੰ ਤੰਗ ਕਰਦੇ ਪਰ ਅਗਲੀ ਗੱਲ ਉਹਨੇ ਕਹਿੰਦੀ ਜਿੰਨਾ ਆਪਾਂ ਪੋਜ਼ਿਟਿਵ ਸੋਚਾਂਗੇ ਜਿੰਨਾ ਆਪਾਂ ਸਕਾਰਾਤਮਕ ਸੋਚ ਰੱਖਾਂਗੇ ਉਹਨਾਂ ਸੱਚ ਹੈ ਕਿ ਸਾਡੇ ਅੰਦਰ ਦਾ ਭਲਾ ਹੁੰਦਾ ਹੈ ਤੇ ਇਹ ਗੱਲ ਜਿਹੜੀ ਉਹਨੇ ਹੋਰ ਕਹੀ ਉਹ ਕਹਿੰਦੀ ਜਿਹੜਾ ਉਹ ਯੂਨੀਵਰਸ ਦੀ ਗੱਲ ਕਰਦੀ ਹੈ ਕਿ ਯੂਨੀਵਰਸ ਯੂਨੀਵਰਸ ਜਿਹੜਾ ਨੋ ਸ਼ਬਦ ਨਹੀਂ ਸਮਝਦਾ ਫਿਰ ਸੁਣਿਓ ਬੜੀ ਇਹ ਸਾਧਨਾ ਵਾਲੇ ਧਿਆਨ ਵਾਲੇ ਬੰਦਿਆਂ ਦੀ ਗੱਲ ਕਰਦਾ ਨੋ ਨਹੀਂ ਨੋ ਨਹੀਂ ਸਮਝਦਾ ਉਹ ਕਹਿੰਦੇ ਕਈ ਵਾਰੀ ਅਸੀਂ ਬੋਲਦੇ ਨਹੀਂ ਮਨ 'ਚ ਹੀ ਖਿਆਲ ਬਣਾਉਂਦੇ ਆ ਕਿ ਇਸ ਬੰਦੇ ਨੂੰ ਅੱਜ ਤੋਂ ਬਾਅਦ ਨਹੀਂ ਮਿਲਣਾ ਉਹ ਬੰਦਾ ਸਵੇਰੇ ਮਿਲ ਪੈਂਦਾ ਕਿਉਂਕਿ ਯੂਨੀਵਰਸ ਨੋ ਨਹੀਂ ਸਮਝਦਾ ਉਹ ਸਿਰਫ ਹਾਂ ਹੀ ਸਮਝਦਾ ਇਸਨੂੰ ਫਿਰ ਸੁਣਿਓ ਉੱਤੇ ਗੱਲ ਕਹਿੰਦੀ ਏ ਕਿ ਜੇ ਤੁਸੀਂ ਅੰਦਰੋਂ ਸਕੂਨ ਦੇਣਾ ਤੇ ਛੋਟੀਆਂ-ਛੋਟੀਆਂ ਚੀਜ਼ਾਂ ਲੈ ਕੇ ਯੂਨੀਵਰਸ ਦਾ ਸ਼ੁਕਰਾਨਾ ਕਰੋ ਪਰ ਅਸੀਂ ਕਹਾਂਗੇ ਰੱਬ ਜੀ ਦਾ ਸ਼ੁਕਰਾਨਾ ਕਰੋ ਜਿਨੇ ਪੈਦਾ ਕੀਤਾ ਉਹ ਕਹਿੰਦੀ ਜੇ ਕੱਪੜੇ ਪਾਏ ਨੇ ਤੇ ਕੱਪੜਿਆਂ ਦਾ ਸ਼ੁਕਰ ਕਰੋ ਜੇ ਜੁੱਤੀ ਪਾਈ ਹੈ ਤੇ ਜੁੱਤੀ ਦਾ ਸ਼ੁਕਰ ਕਰੋ ਜੇ ਤੁਸੀਂ ਰੋਟੀ ਖਾਣ ਲੱਗੋ ਤੇ ਉਹ ਫਿਰ ਸ਼ੁਕਰ ਕਰੋ ਪਰ ਮੈਂ ਬੇਨਤੀ ਕਰਾਂ ਆਪ ਜੀ ਨੂੰ ਜਦੋਂ ਮੈਂ ਕਿਤਾਬ ਪੜ੍ਹੀ ਤੇ ਮੇਰੇ ਮਨ 'ਚ ਇਹ ਗੱਲ ਆਈ ਮੈਂ ਨੋਟ ਕੀਤੀ ਹਰ ਚੀਜ਼ ਕਿ ਜੁੱਤੀ ਦਾ ਸ਼ੁਕਰਾਨਾ ਗੱਡੀ ਦਾ ਸ਼ੁਕਰਾਨਾ ਘੜੀ ਦਾ ਸ਼ੁਕਰਾਨਾ ਕੱਪੜਿਆਂ ਦਾ ਸ਼ੁਕਰਾਨਾ ਮੇਰੇ ਮਨ 'ਚਾ ਬਸ ਇੱਥੀ ਵਰਕ ਹੈ ਅਸੀਂ ਦਾਤ ਦਾ ਸ਼ੁਕਰਾਨਾ ਨਹੀਂ ਕਰਨਾ ਅਸੀਂ ਦੇਣ ਵਾਲੇ ਦਾਤੇ ਦਾ ਸ਼ੁਕਰਾਨਾ ਕਰਨਾ ਸੁਖਮਨੀ ਸਾਹਿਬ ਸੁਣਿਓ ਹੁਣ ਅਸੀਂ ਮੰਨ ਲਓ ਪੂਜਾ ਛਕ ਰਹੇ ਆ ਪ੍ਰਸ਼ਾਦਾ ਛਕ ਰਹੇ ਆ ਕਿ ਉਦੋਂ ਸ਼ੁਕਰਾਨਾ ਨਹੀਂ ਹੋ ਸਕਦਾ ਫਿਰ ਮੇਰੀ ਬੇਨਤੀ ਹੈ ਸ਼ੁਕਰਾਨੇ ਦਾ ਅਰਥ ਅਰਬਾਪਤੀ ਬਣ ਕੇ ਸਾਰਾ ਸਲਤਨਤ ਇਕੱਠਾ ਕਰਕੇ ਸ਼ੁਕਰਾਨਾ ਨਹੀਂ ਸ਼ੁਕਰਾਨਾ ਤਾਂ ਇੱਕ ਸਾ ਰੱਬ ਨੇ ਜਿਹੜਾ ਜੀਣ ਵਾਸਤੇ ਦਿੱਤਾ ਉਹਦਾ ਵੀ ਕੀਤਾ ਜਾ ਸਕਦਾ ਹੈ ਸਤਿਗੁਰੂ ਗੁਰੂ ਅਰਜੁਨ ਦੇਵ ਜੀ ਦਾ ਬਚਨ ਹੈ ਥੋੜੀਆਂ ਤੂ ਕਾਪਾ ਲੈਣੀਆਂ ਜੇਹ ਪ੍ਰਸਾਦ 36 ਅੰਮ੍ਰਿਤ ਖਾਹੇ ਇਹ ਸਾਰੀ ਜਿਹੜੀ ਅਸ਼ਟਪਦੀ ਹੈ ਇਹ ਸ਼ੁਕਰਾਨੇ ਦੀ ਹੈ ਜੇਹ ਪ੍ਰਸਾਦ 36 ਅੰਮ੍ਰਿਤ ਖਾਹੇ ਤਿਸ ठाकुर ਕੋ ਰੱਖ ਹਨਵਾ ਸ਼ੁਕਰਾਨਾ ਜੇ ਪ੍ਰਸਾਦ ਬਸਾ ਸੁਖਮੰਦਰ ਮੈਂ ਫਿਰ ਅਰਜ ਕਰ ਲਗਾ ਮੈਂ ਤਾਂ ਉਹਦੀ ਉਦਾਹਰਨ ਦਿੱਤੀ ਉਹਨੂੰ ਕੱਟਣ ਲਈ ਨਹੀਂ ਉਹਨੇ ਬੜੀ ਮਿਹਨਤ ਕਰਕੇ ਕਿਤਾਬ ਲਿਖੀ ਉਹ ਕਹਿੰਦੀ ਹੈ ਤੁਸੀਂ ਦਾਤ ਦਾਸ਼ ਪੁਰਾਣਾ ਕਰੋ ਪਰ ਗੁਰੂ ਗ੍ਰੰਥ ਸਾਹਿਬ ਕਹਿੰਦੇ ਦਾਤ ਨਹੀਂ ਦਾਤਾਰ ਦਾਸ਼ ਪੁਰਾਣਾ ਕਰੋ ਇਹਨੂੰ ਥੋੜਾ ਜਿਹਾ ਸਮਝਣ ਲਈ ਮੈਂ ਇੱਕ ਹੋਰ ਉਦਾਹਰਨ ਦਿੰਦਾ ਗੁਰੂ ਨਾਨਕ ਪ੍ਰਕਾਸ਼ ਵਿੱਚ ਕਵੀ ਸੰਤੋਖ ਸਿੰਘ ਜੀ ਨੇ ਗੁਰੂ ਨਾਨਕ ਸਾਹਿਬ ਦੇ ਜੀਵਨ ਦੀ ਘਟਨਾ ਹੈ ਉਹਦੇ ਵਿੱਚ ਹਜ਼ੂਰ ਸੰਗਤ ਨੂੰ ਉਪਦੇਸ਼ ਦਿੰਦੇ ਆ ਤੇ ਉਪਦੇਸ਼ ਦੇ ਕੇ ਕਹਿੰਦੇ ਆ ਕਿ ਤੁਸੀਂ ਸ਼ੇਰ ਵਰਤੀ ਜੀਵਨ ਜੀਣਾ ਹੈ ਤੁਸੀਂ ਕੂਕਰ ਵਰਤੀ ਜੀਵਨ ਨਹੀਂ ਜੀਣਾ ਇਹ ਇਤਿਹਾਸ ਦੇ ਬੋਲ ਨੇ ਸੰਗਤ ਤੋਂ ਪੁੱਛਦੀ ਹੈ ਮਹਾਰਾਜ ਜੀ ਕਿ ਸਿੰਘ ਵਰਤੀ ਕੀ ਹੁੰਦੀ ਹੈ ਤੇ ਕੂਕਰ ਵਰਤੀ ਕੀ ਹੁੰਦੀ ਉਹ ਤੇ ਸਤਿਗੁਰੂ ਬਹੁਤ ਸੋਹਣੇ ਉਦਾਹਰਣ ਦਿੰਦੇ ਆ ਜੀ ਕਿ ਆਪਨੇ ਚਲੋ ਆਪਾਂ ਨਾਮ ਨਾਲ ਵੀ ਸਿੰਘ ਸ਼ਬਦ ਲਾਇਆ ਕਿ ਸ਼ੇਰ ਵਰਤੀ ਮਨੁੱਖ ਜੀਏ ਕੂਕਰ ਵਰਤੀ ਨਹੀਂ ਮਹਾਰਾਜ ਸਾਨੂੰ ਸਮਝਾਓ ਤੇ ਧੰਗ ਗੁਰੂ ਨਾਨਕ ਦੇਵ ਜੀ ਬਚਨ ਕਰਦੇ ਆ ਕਿ ਤੁਸੀਂ ਕੁੱਤੇ ਨੂੰ ਕਦੀ ਸੋਟਾ ਮਾਰ ਕੇ ਦੇਖੋ ਅਕਸਰ ਕੁੱਤੇ ਨੂੰ ਸੋਟਾ ਮਾਰੋ ਤੇ ਕੁੱਤੇ ਦਾ ਸੁਭਾਅ ਹੈ ਉਹ ਸੋਟੇ ਨੂੰ ਆ ਆਪਣੇ ਮੂੰਹ ਵਿੱਚ ਪਕੜ ਲੈਂਦਾ ਜੀ ਸੋਟੀ ਮਾਰੋ ਸੋਟੀ ਨੂੰ ਪਕੜ ਲੈਂਦਾ ਤੁਸੀਂ ਦੋਰ ਖਲੋ ਕੇ ਕੁੱਤੇ ਨੂੰ ਵੱਟਾ ਮਾਰੋ ਢੇਮ ਮਾਰੋ ਰੋੜਾ ਮਾਰੋ ਕੁੱਤਾ ਉਸ ਪੱਥਰ ਨੂੰ ਮੂੰਹ ਚ ਪਾ ਲਿੰਦਾ ਸੱਚ ਹੈ ਕਿ ਕੁੱਤੇ ਨੂੰ ਜਿਹੜੀ ਚੀਜ਼ ਵੱਜਦੀ ਏ ਉਹ ਉਹਦੇ ਵੱਲ ਧਿਆਨ ਦਿੰਦਾ ਹੈ ਪਰ ਸ਼ੇਰ ਨੂੰ ਛੋਟਾ ਮਾਰ ਕੇ ਦੇਖੋ ਛੋਟਾ ਨਹੀਂ ਮੂੰਹ ਚ ਪਾਦਾ ਉਹ ਮਾਰਿਆ ਕਿਤੇ ਉਹ ਮਾਰਨ ਵਾਲੇ ਵੱਲ ਜਾਂਦਾ ਹੈ ਸ਼ੇਰ ਨੂੰ ਪੱਥਰ ਮਾਰ ਕੇ ਦੇਖੋ ਪੱਥਰ ਵੱਲ ਨਹੀਂ ਦੇਖਦਾ ਪੱਥਰ ਆਇਆ ਕਿੱਥੋਂ ਹੈ ਸ਼ੇਰ ਨੂੰ ਗੋਲੀ ਮਾਰੂ ਸੱਚ ਏਵੇਂ ਕਿ ਸ਼ੇਰ ਗੋਲੀ ਦੀ ਪਰਵਾਹ ਨਹੀਂ ਕਰਦਾ ਗੋਲੀ ਆਈ ਕਿੱਥੋਂ ਮਹਾਰਾਜ ਕਹਿੰਦੇ ਸ਼ੇਰ ਬਿਲਤੀ ਜੀ ਆ ਜੇ ਕਿ ਕੱਲੀ ਦਾਤ ਨੂੰ ਮੂੰਚ ਨਾ ਪਾ ਕੇ ਰੱਖਿਓ ਦੇਣ ਵਾਲੇ ਦਾਤੇ ਵੱਲ ਧਿਆਨ ਦੇ। ਸਿੱਖ ਦੀ ਬਿਰਤੀ ਸ਼ੇਰ ਬਿਰਤੀ ਹੈ। ਸਤਿਗੁਰਾਂ ਦੇ ਇਹ ਬੋਲ ਨੇ ਹੈ ਤਵਾ ਰੀਖੀ ਬੋਲ ਤੇ ਭਾਈ ਸੰਤੋਖ ਸਿੰਘ ਲਿਖਦੇ ਨੇ ਕਿ ਸਿੰਘ ਦ੍ਰਿਸ਼ਟ ਹੋਈ ਗੁਰਮਖ ਕਰਨੀ ਗੁਰਮਖ ਦੀ ਬਿਰਤੀ ਸ਼ੇਰ ਵਾਲੀ ਹੋਵੇ। ਇਹਦਾ ਮਤਲਬ ਕਿ ਜਿਸ ਦਾਤੇ ਨੇ ਦਾਤ ਦਿੱਤੀ ਹੈ ਉਸ ਦਾਤੇ ਦੇ ਸ਼ੁਕਰ ਵਿੱਚ ਜੁੜ ਜਾਏ। ਅਗਲਾ ਹੈ ਕੂਕਰ ਦ੍ਰਿਸ਼ਨਾ ਕਬ ਹੁਤਰ ਕੁੱਤੇ ਵਾਲੀ ਬਿਰਤੀ ਨਹੀਂ ਰੱਖਣੀ। ਕਿ ਦਾਤ ਮਿਲ ਗਈ ਸਿਰਫ ਦਾਤ ਨਾਲ ਜੁੜ ਗਏ ਨਹੀਂ ਪਿਆਰਿਓ ਸਿੱਖ ਜਦੋਂ ਦਾਤੇ ਨਾਲ ਜੁੜਦਾ ਹੈ ਨਾ ਫਿਰ ਕਦੀ ਕਮੀ ਨਹੀਂ ਦੀ ਦਾਤ ਧੋਖਾ ਦੇ ਸਕਦੀ ਹੈ ਦਾਤਾ ਧੋਖਾ ਨਹੀਂ ਦਿੰਦਾ ਦਾਤਾ ਮਿਹਰਬਾਨ ਰਹਿੰਦਾ ਸਤਿਗੁਰਾਂ ਨੇ ਥੋੜੇ ਜਾਓ ਬਚਨ ਦੇਖੋ ਅਸੀਂ ਰੋਟੀ ਖਾਣੇ ਉਦੋਂ ਹੀ ਸ਼ੁਕਰ ਕਰਦੀਏ ਤੇ ਸ਼ੁਕਰ ਕਰਦਿਆਂ ਨਾ ਮਸਕੀਨ ਸਾਹਿਬ ਇਹ ਗੱਲ ਕਹਿੰਦੇ ਸਨ ਆਪਣੇ ਤੋਂ ਵੱਡਿਆਂ ਵੱਲ ਨਹੀਂ ਦੇਖੀਦਾ ਸ਼ੁਕਰ ਤਾਂ ਪੈਦਾ ਹੁੰਦਾ ਆਪਣੇ ਤੋਂ ਛੋਟਿਆਂ ਵੱਲ ਦੇਖੀ ਵੱਡਿਆਂ ਵੱਲ ਦੇਖ ਕੇ ਤਾਂ ਛੀਨਤਾ ਤੇ ਹਉਮੈ ਦੋ ਚੀਜ਼ਾਂ ਨੇ ਜਦੋਂ ਅਸੀਂ ਮੰਨ ਲਓ ਪ੍ਰਸ਼ਾਦਾ ਵੀ ਛੱਕ ਰਹੇ ਹਾਂ ਸਾਨੂੰ ਰੱਬ ਨੇ ਥਾਲੀ 'ਚ ਪਾ ਕੇ ਦਿੱਤਾ ਤੇ ਆਪਾਂ ਉਹਦਾ ਸ਼ੁਕਰ ਉਸ ਬੰਦੇ ਵੱਲ ਦੇ ਕੇ ਕਰੀਏ ਜਿਹੜਾ ਝੌਂਫੜੀ 'ਚ ਬੈਠਾ ਵਿਚਾਰਨੂ ਇੱਕ ਵਾਰ ਨਹੀਂ ਰੋਟੀ ਨਹੀਂ ਨਸੀਬ ਹੁੰਦੀ ਜਦੋਂ ਬੰਦਾ ਵੱਡਿਆਂ ਵੱਲ ਦੇਖਦਾ ਉਦੋਂ ਰੋਟੀ ਆਪਣੀ ਥਾਲੀ 'ਚੋਂ ਖਾਂਦਾ ਹੈ ਪਰ ਸ਼ੁਕਰ ਭਾਵ ਨਹੀਂ ਪੈਦਾ ਹੁੰਦਾ ਅੰਦਰ ਤਮਾ ਪੈਦਾ ਹੁੰਦਾ ਸਤਸੁਰਾਂ ਨੇ ਪਿਆਰੇ ਸ਼ਬਦ ਕਹੇ ਜੇ ਪ੍ਰਸਾਦ ਛੱਤੀ ਅੰਮ੍ਰਿਤ ਖਾਏ ਤਿਸ ਠਾਪੁਰ ਕੋ ਰੱਖਣ ਮਾਹੇ ਉਸ ਵੈਗੁਰੂ ਜੀ ਦੇ ਰਦੇ ਵਿਚਾਲ ਅੱਗੇ ਹੈ ਜੇ ਪ੍ਰਸਾਦ ਬਸੈ ਸੁਖਮੰਦਰ ਜਿਦੀ ਕਿਰਪਾ ਨਾਲ ਤੂੰ ਇੰਨੇ ਸੋਹਣੇ ਘਰ ਚ ਰਹਿਣਾ ਤਿਸੈ ਸਿ ਆਏ ਸਦਾ ਮਨ ਅੰਦਰ ਅੱਗੇ ਜੀ ਮਹਾਰਾਜ ਕਹੇ ਜੇ ਪ੍ਰਸਾਦ ਆਪੂ ਖਣ ਪੈ ਰੀਜੈ ਵੈਗੁਰੂ ਜੀ ਜਿਦੀ ਕਿਰਪਾ ਨਾਲ ਤੂੰ ਗਹਿਣੇ ਪਾ ਕੇ ਆਇਆ ਮਨ ਲਓ ਸੋਨਾ ਪਾਇਆ ਹੈ ਕੀਮਤੀ ਗਹਿਣੇ ਘੜੀ ਬੰਨੀ ਹੈ ਤੇ ਮਹਾਰਾਜ ਕਹਿੰਦੇ ਲੋਕ ਤੇਰੀ ਘੜੀ ਵੱਲ ਦੇਖਦੇ ਹੋਣ ਤੇ ਤੂੰ ਰੱਬ ਵੱਲ ਚਾਤੀ ਮਾਰੀ ਜੇ ਪ੍ਰਸਾਦ ਅਭੂਖਣ ਪਹਿਰੀ ਜਾਏ ਮਨ ਕੀ ਸਿਮਰਤ ਕਿਉਂ ਆਲਸ ਕੀ ਜਾਏ ਇਤੋਂ ਤੱਕ ਕਿ ਅਸੀਂ ਛੀਛੇ ਅਗੇ ਖਲੋਤੇ ਸ਼ੁਕਰਾਨਾ ਮੈਂ ਤਾਂ ਮੇਰੇ ਮਨ ਚ ਆਇਆ ਕਿਹੜਾ ਜ਼ਿੰਦਗੀ ਦਾ ਸਮਾਂ ਹੈ ਜਦੋਂ ਸਿੱਖ ਸ਼ੁਕਰਾਨਾ ਨਾ ਕਰੇ ਜੀ ਦੇਖੋ ਅਸੀਂ ਸ਼ੀਸ਼ਾ ਦੇਖ ਰਹੇ ਹਾਂ ਤੇ ਬੰਦਾ ਆਪਣੀ ਦਾੜੇ ਤੇ ਹੱਥ ਮਾਰਦਾ ਹੈ ਆਪਣਾ ਫੇਸ ਦੇਖਦਾ ਤੇ ਮਹਾਰਾਜ ਕਹਿੰਦੇ ਉਦੋਂ ਸ਼ੁਕਰ ਕਿਉਂ ਨਹੀਂ ਕਰਦਾ ਜੇ ਪ੍ਰਸਾਦ ਤੇਰਾ ਸੁੰਦਰ ਰੂਪ ਸੁਪ੍ਰਭ ਸਿਮਰੂ ਸਦਾ ਹੁਣ ਉਸੇ ਕਮਰੇ ਚ ਬੈਠਾ ਅਤਰ ਲਾ ਰਿਹਾ ਹੈ ਸੰਤ ਲਾ ਰਿਹਾ ਹੈ ਤੇ ਗੁਰੂ ਸਾਹਿਬ ਕਹਿੰਦੇ ਸੰਤ ਪਕੜ ਕੇ ਵੀ ਸ਼ੁਕਰਾਨਾ ਕਰਦੇ ਜੇ ਪ੍ਰਸਾਦ ਸੁਗੰਧਤ ਤਾ ਲਾਵੇਂ ਤਿਸ ਕੋ ਸਿਮਰਤ ਪਰਮਗਤ ਪਾ ਜਿਸ ਪ੍ਰਮਾਤਮਾ ਨੇ ਤੈਨੂੰ ਇਨਾ ਪੀ ਦਿੱਤਾ ਇਥੋਂ ਤੱਕ ਕਿ ਜਦੋਂ ਤੂੰ ਪਾਣੀ ਦਾ ਘੁੱਟ ਵੀ ਭਰੇ ਨਾ ਜੇ ਪ੍ਰਸਾਦ ਪੀਵੇਂ ਸੀਤਲ ਜਗਾ ਜਲਾ ਸੁਖਤਾਈ ਜਿਨੇ ਤੇਰੇ ਅੰਦਰ ਨੂੰ ਸੁਖ ਦਿੱਤਾ ਉਸ ਪਵਨ ਦੇਣ ਵਾਲੇ ਨੂੰ ਪਾਣੀ ਦੇਣ ਵਾਲੇ ਨੂੰ ਉਹਦਾ ਸ਼ੁਕਰਾਨਾ ਕਰ